ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਇਤਿਹਾਸਕ ਯਾਤਰਾ ਤੇ ਮੈਂ ਆਪ ਜੀ ਨੂੰ ਅੱਜ ਲੈ ਕੇ ਜਾ ਰਿਹਾ ਹਾਂ, ਬੇਅੰਤ ਸੰਗਤਾਂ ਦੇ ਮਨ ਦੀ ਇਹ ਖਾਹਿਸ਼ ਹੈ ਕਿ ਕਾਸ਼ ਇਹ ਯਾਤਰਾ ਸਾਨੂੰ ਗੁਰੂ ਸਾਹਿਬ ਜੀ ਬਖਸ਼ਿਸ਼ ਕਰ ਦੇਣ। ਦੁਨੀਆ ਦੀਆਂ ਖੂਬਸੂਰਤ ਯਾਤਰਾਵਾਂ ਵਿੱਚੋਂ ਗਿਣੀ ਜਾਣ ਵਾਲੀ ਇਹ ਯਾਤਰਾ utrakhand ਵਿੱਚ ਪੈਂਦੀ ਹੈ ਤੇ ਬੇਅੰਤ ਸੰਗਤਾਂ ਦੇ ਮਨ ਦੀ ਇਹੀ ਹੀ ਪਿਆਸ ਹੈ ਕਿ ਕਲਗੀਧਰ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰ ਦੇਣ ਤੇ ਇਸ ਯਾਤਰਾ ਦੇ ਅਸੀਂ ਵੀ ਪਾਂਧੀ ਬਣੀਏ। ਇਹ ਹੈ ਪੈਦਲ ਯਾਤਰਾ gobind ghat ਤੋਂ ਲੈ ਕੇ ਗੋਬਿੰਦ ਧਾਮ ਤੱਕ ਦੀ, ਜਿਸ ਯਾਤਰਾ ਤੋਂ ਬਾਅਦ 6 ਕਿਲੋਮੀਟਰ ਦੀ ਹੋਰ ਯਾਤਰਾ ਕਰਨ ਤੋਂ ਬਾਅਦ ਤੁਸੀਂ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਪਵਿੱਤਰ darshan ਦੀਦਾਰ ਕਰ ਸਕਦੇ ਹੋ। ਕਿਵੇਂ ਹੋਣੀ ਹੈ ਇਹ ਯਾਤਰਾ ਤੇ ਤੁਸੀਂ ਕਿਸ ਤਰ੍ਹਾਂ ਕਰ ਸਕਦੇ ਹੋ, ਜੁੜੇ ਰਹੋ sarwan singh nirwair Khalsa ਦੇ YouTube channel ਦੇ ਨਾਲ। ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਕਰ ਦਿਓ। ਆਪ darshan ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰ ਸੰਗਤਾਂ ਨੂੰ ਇਹ ਜਾਣਕਾਰੀ ਪਹੁੰਚਾਓ ਅਤੇ darshan ਕਰਵਾਓ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਲੁਧਿਆਣੇ ਤੋਂ ਚੱਲ ਕੇ ਪਹੁੰਚੇ ਹਾਂ ਰਿਸ਼ੀਕੇਸ਼ ਤੇ ਰਿਸ਼ੀਕੇਸ਼ ਤੋਂ 180 ਕਿਲੋਮੀਟਰ ਦਾ ਪਹਾੜੀ ਸਫ਼ਰ ਕੇ ਅਸੀਂ ਪਹੁੰਚੇ ਹਾਂ gobind ghat. gobind ghat ਪਹਾੜੀ ਇਲਾਕੇ ਦੇ ਵਿੱਚ ਉੱਚੀਆਂ ਉੱਚੀਆਂ ਪਹਾੜੀਆਂ ਨਾਲ ਘਿਰੀ ਹੋਈ ਇੱਕ ਬੜੀ ਖੂਬਸੂਰਤ ਜਗ੍ਹਾ ਹੈ, ਜਿੱਥੇ ਕਿ ਗੁਰੂ ਸਾਹਿਬ ਜੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਉਸਾਰਿਆ ਗਿਆ ਹੈ ਤੇ ਬੇਅੰਤ ਸੰਗਤਾਂ ਇੱਥੇ ਆ ਕੇ ਵਿਸ਼ਰਾਮ ਕਰਦੀਆਂ ਹਨ ਤੇ ਇੱਥੋਂ ਹੀ ਫਿਰ ਪੈਦਲ ਯਾਤਰਾ ਸ਼ੁਰੂ ਕਰਦੀ ਹੈ। gobind ghat ਤੋਂ ਪੈਦਲ ਯਾਤਰਾ ਜੋ ਹੈ ਤਕਰੀਬਨ 13 ਮੀਲ ਦੀ ਵਿੱਥ ਹੈ ਗੋਬਿੰਦ ਧਾਮ ਦੀ, ਤੇ ਇਹ ਯਾਤਰਾ ਅਲੌਕਿਕ ਨਜ਼ਾਰਿਆਂ ਦੇ ਨਾਲ ਭਰੀ ਹੋਈ ਹੈ। gobind ghat ਤੋਂ ਗੋਬਿੰਦ ਧਾਮ ਦਾ ਸਫ਼ਰ ਕਾਫੀ ਲੰਬੇਰਾ ਹੈ, ਇਸ ਕਰਕੇ ਸੰਗਤਾਂ ਇਸ ਜਗ੍ਹਾ ਦੇ ਉੱਤੇ ਰਾਤ ਰਹਿੰਦੀਆਂ ਹਨ ਤੇ ਰਾਤ ਰਹਿਣ ਤੋਂ ਬਾਅਦ ਸਵੇਰੇ ਅੰਮ੍ਰਿਤ ਵੇਲੇ ਤੋਂ ਲੈ ਕੇ 10 ਵਜੇ ਦੇ ਵਿੱਚ ਵਿੱਚ ਇੱਥੋਂ ਪੈਦਲ ਯਾਤਰਾ ਸ਼ੁਰੂ ਕਰ ਲੈਂਦੇ ਹਨ, ਤਾਂ ਕਿ ਉਹ ਗੋਬਿੰਦ ਧਾਮ ਤਕਰੀਬਨ ਦੁਪਹਿਰ ਤੋਂ ਬਾਅਦ ਜਾਂ ਸ਼ਾਮ ਤੱਕ ਆਰਾਮ ਨਾਲ ਪਹੁੰਚ ਸਕਣ, ਕਿਉਂਕਿ ਸਫ਼ਰ ਲੰਬਾ ਹੋਣ ਕਰਕੇ ਪਹਾੜੀ ਇਲਾਕੇ ਦੇ ਵਿੱਚੋਂ ਦੀ, ਜੰਗਲਾਂ ਦੇ ਵਿੱਚੋਂ ਦੀ, ਨਦੀ ਦੇ ਨਾਲ ਨਾਲ ਸਫ਼ਰ ਕਰਨਾ ਹੈ ਅਤੇ ਬਹੁਤ ਹੀ ਮੁਸ਼ਕਲ ਚੜ੍ਹਾਈ ਹੋਣ ਕਰਕੇ ਟਾਈਮ ਲੱਗ ਜਾਂਦਾ ਹੈ। ਪਹਿਲਾਂ ਤਾਂ ਸਾਰੇ ਹੀ ਰਸਤਾ ਪੈਦਲ ਹੁੰਦਾ ਸੀ, ਸੰਗਤਾਂ ਪੈਦਲ ਕਰਦੀਆਂ ਸਨ, ਪਰ ਥੋੜ੍ਹੀ ਤਰੱਕੀ ਹੋਣ ਕਰਕੇ ਇੱਥੇ 4 ਕਿਲੋਮੀਟਰ ਦਾ ਸਫ਼ਰ ਜੋ ਹੈ ਤੁਸੀਂ ਗੱਡੀਆਂ 'ਤੇ ਕਰ ਸਕਦੇ ਹੋ। ਉੱਥੋਂ ਦੀ ਲੋਕਲ ਗੱਡੀ ਸਿਰਫ 50 ਰੁਪਏ ਦੇ ਵਿੱਚ ਆਪ ਜੀ ਨੂੰ 4 ਕਿਲੋਮੀਟਰ 'ਤੇ ਇੱਕ ਕਸਬਾ ਹੈ, ਉੱਥੋਂ ਤੱਕ ਪਹੁੰਚਾ ਦਿੰਦੀ ਹੈ ਤੇ ਸੰਗਤਾਂ ਉੱਥੋਂ ਹੀ ਫਿਰ ਪੈਦਲ ਯਾਤਰਾ ਸ਼ੁਰੂ ਕਰਦੀਆਂ ਹਨ। ਸ਼੍ਰੀ ਹੇਮਕੁੰਟ ਸਾਹਿਬ ਉਹ ਜਗ੍ਹਾ ਹੈ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਆਪਣੀ ਜੀਵਨ ਕਥਾ ਦੇ ਵਿੱਚ ਲਿਖਿਆ ਹੋਇਆ ਹੈ ਕਿ ਮੈਂ ਪਿਛਲੇ ਜਨਮ ਵਿੱਚ ਦੁਸ਼ਟ ਦਮਨ ਨਾਂ ਦੇ ਇੱਕ ਮਹਾਂਪੁਰਖ ਦੇ ਨਾਮ 'ਤੇ ਜਾਣਿਆ ਜਾਂਦਾ ਸੀ, ਜੋ ਕਿ ਲੋਕਪਾਲ ਝੀਲ ਦੇ ਕਿਨਾਰੇ 'ਤੇ ਬੈਠ ਕੇ ਬੇਅੰਤ ਸਮੇਂ ਤੋਂ ਤਪ ਕਰ ਰਿਹਾ ਸੀ ਤੇ ਉੱਥੇ ਹੀ ਅਕਾਲ ਪੁਰਖ ਸਾਹਿਬ ਦੇ ਨਾਲ ਉਹਨਾਂ ਦੀ ਵਾਰਤਾ ਹੋਈ ਸੀ। ਜੋ ਚੌਪਈ ਸਾਹਿਬ ਦੀ ਬਾਣੀ ਆਪਾਂ ਪੜ੍ਹਦੇ ਹਾਂ, ਉਸ ਬਾਣੀ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਉਹ ਸਾਰੀ ਵਾਰਤਾ ਨੂੰ ਅੰਕਿਤ ਕੀਤਾ ਹੈ ਤੇ ਜੋ ਅਸੀਂ ਨਿਤਾ ਪ੍ਰਤੀ ਪਾਠ ਕਰਦੇ ਹਾਂ ਉਹਦੇ ਵਿੱਚ ਇਹ ਸ਼ਬਦ ਤਕਰੀਬਨ ਆਪ ਸੰਗਤਾਂ ਪੜ੍ਹਦੀਆਂ ਵਿਚਾਰਦੀਆਂ ਹੋ ਤੇ ਗੁਰੂ ਸਾਹਿਬ ਜੀ ਨੂੰ ਯਾਦ ਕਰਕੇ ਉਹਨਾਂ ਦਾ ਸ਼ੁਕਰਾਨਾ ਕਰਦੇ ਹੋ। ਤੇ ਉਹਨਾਂ ਦੇ ਸ਼ੁਕਰਾਨੇ ਦਾ ਹੀ ਇੱਕ ਅੰਸ਼ ਹੈ, ਜਿਹੜੀਆਂ ਸੰਗਤਾਂ ਬਾਣੀ ਪੜ੍ਹਦੀਆਂ ਹਨ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਚਰਨਾਂ ਨਾਲ ਜੁੜੀਆਂ ਹਨ, ਉਹ ਸਾਰੀਆਂ ਸੰਗਤਾਂ ਦੇ ਮਨ ਦੀ ਇਹੋ ਪਿਆਸ ਹੁੰਦੀ ਹੈ ਕਿ ਉਹ ਇਹ ਯਾਤਰਾ ਕਰਨ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਹਨ ਤੇ gobind ghat ਵਿਖੇ ਹੀ ਉਹ ਆਪਣਾ ਸਾਰਾ ਸਾਜੋ ਸਮਾਨ ਰੱਖ ਕੇ, ਆਪਣੀਆਂ ਗੱਡੀਆਂ ਦੀ ਪਾਰਕਿੰਗ ਕਰਕੇ ਲੋੜਵੰਦ ਸਮਾਨ ਆਪਣੇ ਨਾਲ ਲੈ ਕੇ ਜਾਂਦੀ ਹੈ। ਇਸ ਯਾਤਰਾ 'ਤੇ ਲਿਜਾਣ ਵਾਸਤੇ ਉਹ ਇੱਕ ਗਰਮ ਸੂਟ ਰੱਖਦੇ ਹਨ ਅਤੇ ਇੱਕ ਸੋਟੀ ਰੱਖਦੇ ਹਨ। ਬਰਸਾਤੀ ਵੀ ਲੋੜ ਪੈਂਦੀ ਹੈ, ਇਸ ਕਰਕੇ ਇੱਥੋਂ ਪਲਾਸਟਿਕ ਦੀਆਂ ਬਰਸਾਤੀਆਂ ਮਿਲ ਜਾਂਦੀਆਂ ਹਨ ਅਤੇ ਸੰਗਤਾਂ ਆਪਣੇ ਨਾਲ ਉਸ ਨੂੰ ਕੈਰੀ ਕਰਦੀਆਂ ਹਨ। ਰਸਤੇ ਵਿੱਚ ਖਾਣ ਪੀਣ ਦਾ ਹੋਰ ਛੋਟਾ ਮੋਟਾ ਸਮਾਨ ਜਿੱਦਾਂ ਡਰਾਈ ਫਰੂਟ ਅਤੇ ਗਲੂਕੋਜ਼ ਜਿਸ ਦੀ ਜ਼ਰੂਰਤ ਪੈਂਦੀ ਹੈ, ਪਾਣੀ ਦੀ ਬੋਤਲ ਸਾਧ ਸੰਗਤ ਜੀ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਪੈਦਲ ਚੱਲਦੇ ਸਮੇਂ, ਚੜ੍ਹਾਈ ਚੜ੍ਹਦੇ ਸਮੇਂ ਇੱਥੇ ਆਪ ਜੀ ਨੂੰ ਬਾਰ-ਬਾਰ ਪਿਆਸ ਲੱਗਦੀ ਹੈ ਅਤੇ ਥੋੜ੍ਹੀ ਥੋੜ੍ਹੀ ਦੇਰ ਰੁਕ ਕੇ ਆਪ ਜੀ ਨੇ ਇੱਕ ਇੱਕ ਦੋ ਦੋ ਘੁੱਟ ਪਾਣੀ ਜ਼ਰੂਰ ਛਕਣਾ ਹੈ। ਜਦ ਆਪ ਪੈਦਲ ਯਾਤਰਾ ਸ਼ੁਰੂ ਕਰਦੇ ਹੋ ਤਾਂ ਦਿਲਕਸ਼ ਨਜ਼ਾਰੇ ਆਪ ਜੀ ਦੀਆਂ ਅੱਖਾਂ ਨੂੰ ਸਕੂਨ ਦਿੰਦੇ ਹਨ। ਸੰਘਣੇ ਜੰਗਲ ਦੇ ਵਿੱਚੋਂ ਦੀ 3 ਤੋਂ ਲੈ ਕੇ 4 ਫੁੱਟ ਚੌੜੇ ਰਸਤੇ ਜਿੱਥੇ ਸੰਗਤਾਂ ਆਉਂਦੀਆਂ ਜਾਂਦੀਆਂ ਹਨ, waheguru waheguru ਕਹਿੰਦੀਆਂ ਹਨ, ਇੱਕ ਦੂਜੇ ਨੂੰ ਹੌਸਲਾ ਦਿੰਦੇ ਹੋਏ ਕਦਮ ਬਾਈ ਕਦਮ ਵੱਧਦੇ ਹੋਏ ਗੁਰੂ ਸਾਹਿਬ ਜੀ ਦੇ ਦਰਬਾਰ ਵੱਲ ਨੂੰ ਚਾਲੇ ਪਾਉਂਦੇ ਹਨ। ਇਸ ਸਾਰੇ ਸਫ਼ਰ ਦੇ ਵਿੱਚ ਸਾਧ ਸੰਗਤ ਜੀ ਆਪਣੇ ਸਰੀਰ ਦਾ ਖਾਸ ਖਿਆਲ ਰੱਖਣਾ ਹੈ, ਸਾਹ ਨਾ ਚੜ੍ਹੇ ਅਤੇ ਪੈਦਲ ਚੱਲਣ ਵਾਸਤੇ ਮੁਸ਼ਕਲ ਨਾ ਹੋਵੇ, ਇਸ ਕਰਕੇ ਇੱਕ ਬਾਂਸ ਦਾ ਡੰਡਾ ਆਪਣੇ ਕੋਲ ਜ਼ਰੂਰ ਰੱਖਣਾ ਹੈ ਅਤੇ ਆਪ ਜੀ ਦੇ ਬੂਟ ਫਲੀਟ ਹੋਣੇ ਚਾਹੀਦੇ ਹਨ ਜੋ ਕਿ ਪੱਥਰਾਂ ਦੀ ਰਸਤੇ ਮੁਤਾਬਕ ਆਪਣੇ ਆਪ ਨੂੰ ਢਾਲ ਕੇ ਤੁਹਾਨੂੰ ਫਿਸਲਣ ਤੋਂ ਬਚਾਉਣ, ਕਿਉਂਕਿ ਅੱਗੇ ਜਦੋਂ ਰਸਤਾ ਆਉਂਦਾ ਹੈ ਉੱਪਰਲੀਆਂ ਪਹਾੜੀਆਂ ਦੇ ਵਿੱਚ ਉੱਥੇ ਤਕਰੀਬਨ ਬਰਫ਼ ਹੁੰਦੀ ਹੈ ਅਤੇ ਉਹੀ ਬੂਟ ਤੁਹਾਨੂੰ ਬਰਫ਼ 'ਤੇ ਚੱਲਣ ਵਾਸਤੇ ਵੀ ਸਹਾਇਤਾ ਕਰਦੇ ਹਨ। ਗੁਰੂ ਦੇ ਪਿਆਰ ਵਿੱਚ ਡੁੱਬੀਆਂ ਹੋਈਆਂ ਸੰਗਤਾਂ waheguru waheguru ਕਰਦੀਆਂ, ਕਈ ਸੰਗਤਾਂ ਚੌਪਈ ਸਾਹਿਬ ਜੀ ਦਾ ਪਾਠ ਕਰਦੇ ਹੁੰਦੇ, ਕਈਆਂ ਨੇ ਆਪਣੇ ਮੋਬਾਈਲਾਂ ਦੇ ਉੱਤੇ ਸੁਖਮਨੀ ਸਾਹਿਬ ਦੇ ਪਾਠ ਲਗਾਏ ਹੁੰਦੇ ਹਨ। ਗੁਰੂ ਸਾਹਿਬ ਜੀ ਨੂੰ ਯਾਦ ਕਰਦੇ ਕਦਮ ਕਦਮ ਵਧਾਉਂਦੇ ਗੁਰਦੁਆਰਾ gobind ghat ਤੋਂ ਗੋਬਿੰਦ ਧਾਮ ਵੱਲ ਵੱਧਦੇ ਹਨ। ਰਸਤੇ ਦੇ ਵਿੱਚ ਨਦੀ ਦੇ ਨਾਲ ਨਾਲ ਚੱਲਦੇ ਹੋਏ ਬੇਅੰਤ ਕੁਦਰਤ ਦੇ ਨਜ਼ਾਰੇ ਅੱਖਾਂ ਨੂੰ ਸਕੂਨ ਦਿੰਦੇ ਹਨ। ਕਿਤੇ ਕਿਤੇ ਉੱਚੀਆਂ ਪਹਾੜੀਆਂ ਤੋਂ ਝਰਨੇ ਵਗਦੇ ਨਜ਼ਰ ਆਉਂਦੇ ਹਨ, ਕਿਤੇ ਕਿਤੇ ਸੰਘਣੇ ਜੰਗਲ ਦੇ ਵਿੱਚੋਂ ਦੀ ਲੰਘਦੇ ਹੋਏ ਪੰਛੀਆਂ ਦੇ ਕੂਕਣ ਦੀ ਆਵਾਜ਼ ਤੁਹਾਨੂੰ ਇੱਕ ਵੱਖਰੇ ਹੀ ਆਨੰਦ ਵਿੱਚ ਲੈ ਕੇ ਜਾਂਦੀ ਹੈ। ਨੌਜਵਾਨ ਸੰਗਤਾਂ ਤੇ ਪੈਦਲ ਚੱਲਦੀਆਂ ਹਨ, ਪਰ ਜਿਹੜੇ ਬਜ਼ੁਰਗ ਵੀ ਹਨ ਉਹ ਵੀ ਹਿੰਮਤ ਨਹੀਂ ਹਾਰਦੇ, ਪੈਦਲ ਚੱਲਣ ਦੀ ਕੋਸ਼ਿਸ਼ ਕਰਦੇ ਹਨ ਅਤੇ ਜਿਹੜੇ ਪੈਦਲ ਨਹੀਂ ਚੱਲ ਸਕਦੇ ਉਹ ਘੋੜਿਆਂ ਦੀ ਸਵਾਰੀ ਕਰਦੇ ਹਨ, ਖੱਚਰਾਂ ਲੈ ਲੈਂਦੇ ਹਨ ਅਤੇ ਕੁਛ ਸੰਗਤਾਂ ਪਿੱਠੂ ਵੀ ਕਰਦੀਆਂ ਹਨ ਅਤੇ ਹਰ ਤਰੀਕੇ ਦੇ ਨਾਲ ਇਸ ਯਾਤਰਾ 'ਤੇ ਪਹੁੰਚਣ ਦੀ ਕੋਸ਼ਿਸ਼ ਕਰਦੀਆਂ ਹਨ। ਬੇਅੰਤ ਸੰਗਤਾਂ ਦੇ ਮਨ ਵਿੱਚ ਪਿਆਰ ਹੁੰਦਾ ਹੈ, ਉਹ ਹਰ ਤਰੀਕੇ ਦੇ ਨਾਲ ਚੱਲਣ ਦੀ ਕੋਸ਼ਿਸ਼ ਕਰਦੀਆਂ ਹਨ। ਪੈਂਡਾ ਕੱਟਦੇ ਹੋਏ, ਕਿਉਂਕਿ ਗੁਰੂ ਸਾਹਿਬ ਜੀ ਨੇ ਹੀ ਆਪਣੀ ਬਾਣੀ ਦੇ ਵਿੱਚ ਦਰਜ ਕੀਤਾ ਹੈ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤੈ। ਕਦਮ ਕਦਮ ਜਦੋਂ ਤੁਸੀਂ ਗੁਰੂ ਸਾਹਿਬ ਜੀ ਵੱਲ ਵਧਾਓਗੇ ਤਾਂ ਗੁਰੂ ਸਾਹਿਬ ਜੀ ਕਈ ਹਜ਼ਾਰਾਂ ਕਦਮ ਆਪ ਜੀ ਨੂੰ ਲੈਣ ਵਾਸਤੇ ਅੱਗੋਂ ਆਉਣਗੇ। ਇਸੇ ਹੀ ਪਿਆਰ ਵਿੱਚ ਤਾਂ ਕਲਗੀਧਰ ਪਾਤਸ਼ਾਹ ਜੀ ਦੇ ਪਿਆਰ ਵਿੱਚ ਭਿੱਜੀਆਂ ਹੋਈਆਂ ਸੰਗਤਾਂ waheguru waheguru ਕਰਦੀਆਂ ਇਸ ਯਾਤਰਾ ਦੇ ਆਨੰਦ ਲੈਂਦੀਆਂ ਹੋਈਆਂ ਅੱਗੇ ਵਧਦੀਆਂ ਹਨ। ਕੁਦਰਤ ਦੇ ਅਲੱਗ ਨਜ਼ਾਰਿਆਂ ਦਾ ਆਨੰਦ ਲੈਂਦੇ ਹੋਈਆਂ ਸੰਗਤਾਂ ਜਦੋਂ 7-8 ਕਿਲੋਮੀਟਰ ਦਾ ਸਫ਼ਰ ਕਰਦੀਆਂ ਹਨ ਤਾਂ ਇਸ ਜਗ੍ਹਾ ਦੇ ਉੱਤੇ ਤਕਰੀਬਨ ਸੰਗਤਾਂ ਥੱਕ ਜਾਂਦੀਆਂ ਹਨ ਤੇ ਪੰਜਾਬ ਤੋਂ ਗਈਆਂ ਹੋਈਆਂ ਸੰਗਤਾਂ ਨੇ ਗੁਰੂ ਸਾਹਿਬ ਦੀ ਯਾਤਰਾ ਕਰਦੀਆਂ ਹੋਈਆਂ ਸੰਗਤਾਂ ਵਾਸਤੇ ਇੱਕ ਅਲੱਗ ਕਿਸਮ ਦਾ ਲੰਗਰ ਲਗਾਇਆ ਹੋਇਆ ਹੈ, ਉਹ ਹੈ ਲੱਤਾਂ ਦੀ ਮਾਲਿਸ਼ ਦੀ ਸੇਵਾ। ਪੈਦਲ ਚੱਲਦਿਆਂ ਹੋਇਆਂ ਕਈਆਂ ਦੇ ਲੱਤਾਂ ਵਿੱਚ ਖੱਲੀਆਂ ਪੈ ਜਾਂਦੀਆਂ ਹਨ, ਲੋਕੀ ਥੱਕ ਜਾਂਦੇ ਹਨ, ਬੀਬੀਆਂ ਥੱਕ ਜਾਂਦੀਆਂ ਹਨ ਤੇ ਇੱਥੇ ਸੇਵਾਦਾਰਾਂ ਦਾ ਜੋ ਜਥਾ ਹੈ ਉਹ ਸਾਰੀ ਸੰਗਤਾਂ ਦੀ ਆਓ ਭਗਤ ਕਰਦਾ ਹੋਇਆ ਉਹ ਮਿੱਠਾ ਪ੍ਰਸ਼ਾਦ ਛਕਣ ਵਾਸਤੇ ਵੀ ਦਿੰਦੇ ਹਨ ਤੇ ਕੁਝ ਸਮਾਂ ਆਰਾਮ ਕਰਨ ਵਾਸਤੇ ਕਹਿੰਦੇ ਹਨ ਤੇ ਉਸ ਤੋਂ ਬਾਅਦ ਉਹ ਸੰਗਤਾਂ ਦੀ ਸੇਵਾ ਵਿੱਚ ਜੁਟ ਜਾਂਦੇ ਹਨ। ਅਲੱਗ-ਅਲੱਗ ਜੜੀ ਬੂਟੀਆਂ ਦਾ ਤੇਲ ਲੈ ਕੇ ਉਹ ਸੰਗਤਾਂ ਦੀਆਂ ਲੱਤਾਂ ਦੀ ਮਾਲਿਸ਼ ਕਰਦੇ ਹਨ। ਸਤਿਗੁਰ ਕੀ ਸੇਵਾ ਸਫਲ ਹੈ, ਸੰਗਤ ਦੀ ਸੇਵਾ ਹੀ ਸਤਿਗੁਰ ਦੀ ਸੇਵਾ ਹੈ। ਤਾਂ ਇਸ ਮੰਤਵ ਨੂੰ ਮੁੱਖ ਰੱਖਦੇ ਹੋਏ ਉਹਨਾਂ ਸਾਰੀਆਂ ਸੰਗਤਾਂ ਦੇ ਚਰਨ ਝਾੜਦੇ ਹਨ। ਸਤਿਗੁਰ ਦੇ ਦਰ 'ਤੇ ਆਉਣ ਵਾਲੀਆਂ ਸਾਰੀਆਂ ਸੰਗਤਾਂ ਦੀ ਸੇਵਾ ਇਸ ਹਿਸਾਬ ਨਾਲ ਕਰਦੇ ਹਨ ਜਿਵੇਂ ਕਿ ਗੁਰੂ ਸਾਹਿਬ ਜੀ ਦੀ ਸੇਵਾ ਕਰਦੇ ਹਨ। ਗੁਰਬਾਣੀ ਦੇ ਵਾਕ ਅਨੁਸਾਰ ਸਤਿਗੁਰੂ ਸੰਗਤ ਵਿੱਚ ਹੀ ਬਿਰਾਜਮਾਨ ਹੁੰਦੇ ਹਨ। ਕਿਸ ਰੂਪ ਵਿੱਚ ਗੁਰੂ ਸਾਹਿਬ ਜੀ ਆ ਜਾਣ ਇਹ ਤੇ ਉਹ ਮਾਲਕ ਹੀ ਜਾਣਦਾ ਹੈ। ਤੇ ਇਸ ਹੀ ਮੰਤਵ ਨੂੰ ਮੁੱਖ ਰੱਖਦੇ ਹੋਏ ਇਹ ਸਾਰੀਆਂ ਸੰਗਤਾਂ ਪਿਆਰ ਦੇ ਨਾਲ ਸਾਰੇ ਸੇਵਾਦਾਰ ਸੰਗਤਾਂ ਦੀ ਸੇਵਾ ਕਰਦੇ ਹਨ। ਇੱਥੋਂ ਕੁਝ ਦੇਰ ਆਰਾਮ ਕਰਕੇ ਜਦੋਂ ਸੰਗਤਾਂ ਅੱਗੇ ਚੱਲਦੀਆਂ ਹਨ ਤਾਂ ਉੱਥੋਂ ਦੇ ਨਜ਼ਾਰੇ ਅੱਖਾਂ ਨੂੰ ਮੋਹ ਲੈਂਦੇ ਹਨ। hemkunt ਦੇ ਪਰਬਤ ਤੋਂ ਆਉਣ ਵਾਲੀ ਵਿਸ਼ਾਲ ਨਦੀ ਪੱਥਰਾਂ ਦੇ ਵਿੱਚੋਂ ਦੀ ਨਿਕਲਦੀ ਹੋਈ ਜਦੋਂ ਇਸ ਇਲਾਕੇ ਦੇ ਵਿੱਚ ਸੰਗਤਾਂ ਦੇ ਪੈਦਲ ਰਸਤੇ ਦੇ ਨਾਲ ਮਿਲਦੀ ਹੈ ਤੇ ਨਜ਼ਾਰਾ ਕੁਦਰਤ ਦੇ ਰੰਗ ਬਖੇਰਦਾ ਹੋਇਆ ਅੱਖਾਂ ਨੂੰ ਸਕੂਨ ਦਿੰਦਾ ਹੈ। ਬਹੁਤ ਹੀ ਵਿਸ਼ਾਲ ਅਤੇ ਸੋਹਣਾ ਪੁਲ ਇਸ ਨੂੰ ਪਾਰ ਕਰਨ ਵਾਸਤੇ ਬਣਾਇਆ ਗਿਆ ਹੋਇਆ ਹੈ ਤੇ ਇੱਥੋਂ ਜੋ ਕੁਦਰਤ ਦਾ ਨਜ਼ਾਰਾ ਦਿਖਦਾ ਹੈ ਉਹ ਤੇ ਅਲੱਗ ਹੀ ਸਕੂਨ ਪੈਦਾ ਕਰਦਾ ਹੈ।
ਦੂਰ ਦੂਰ ਉੱਚੀਆਂ ਉੱਚੀਆਂ ਪਹਾੜੀਆਂ ਤੇ ਪੱਥਰਾਂ ਦੇ ਵਿੱਚੋਂ ਵਗਦੀ ਹੋਈ ਨਦੀ ਦਾ ਸ਼ੋਰ ਆਪ ਜੀ ਨੂੰ ਇੱਕ ਅਲੱਗ ਹੀ ਰੰਗ ਤੇ ਲੈ ਜਾਂਦਾ ਹੈ ਤੇ ਸਤਿਗੁਰੂ ਜੀ ਦਾ ਸ਼ੁਕਰਾਨਾ ਕੀਤੇ ਬਗੈਰ ਆਪ ਨਹੀਂ ਰਹਿ ਸਕਦੇ। ਬੇਅੰਤ ਸੰਗਤਾਂ ਇਸ ਪੁਲ ਦੇ ਕਿਨਾਰੇ ਤੇ ਬੈਠ ਕੇ ਆਨੰਦ ਲੈਂਦੀਆਂ ਹਨ, ਕੁਦਰਤ ਦੇ ਗੀਤ ਗਾਉਂਦੇ ਹੋਏ, ਉਸ waheguru ਦਾ ਸ਼ੁਕਰਾਨਾ ਕਰਦੇ ਹੋਏ ਫਿਰ ਇੱਥੋਂ ਅੱਗੇ ਵਧਦੇ ਹਨ। ਇਸ ਪੁਲ ਤੋਂ ਬਾਅਦ ਜੋ ਚੜ੍ਹਾਈ ਸ਼ੁਰੂ ਹੁੰਦੀ ਹੈ ਉਹ ਕਾਫੀ ਤਿੱਖੀ ਚੜ੍ਹਾਈ ਹੈ। ਸੰਘਣਾ ਜੰਗਲ ਹੈ ਤੇ ਚੜ੍ਹਾਈ ਵੱਡੇ ਵੱਡੇ ਪੱਥਰਾਂ ਦੇ ਵੱਡੀਆਂ ਵੱਡੀਆਂ ਪੌੜੀਆਂ ਹਨ। ਪਿੱਛੋਂ ਆਈ ਸੰਗਤ ਥੱਕੀ ਹੁੰਦੀ ਹੈ ਅਤੇ ਇੱਥੇ ਤਿੱਖੀ ਚੜ੍ਹਾਈ ਹੋਣ ਕਰਕੇ ਸੰਗਤਾਂ ਨੂੰ ਸਾਹ ਜਲਦੀ ਚੜ੍ਹਦਾ ਹੈ, ਥਕੇਵਾਂ ਜਲਦੀ ਹੁੰਦਾ ਹੈ। ਇਸ ਕਰਕੇ ਆਸ-ਪਾਸ ਬੈਂਚ ਲੱਗੇ ਹੋਏ ਹਨ। ਜਿਹੜੀਆਂ ਸੰਗਤਾਂ ਥੱਕ ਜਾਂਦੀਆਂ ਹਨ ਕੁਝ ਪਲ ਆਰਾਮ ਕਰਕੇ ਫਿਰ ਅੱਗੇ ਵਧਦੀਆਂ ਹਨ, ਫਿਰ ਥੱਕ ਜਾਂਦੀਆਂ ਹਨ ਤਾਂ ਫਿਰ ਕੁਝ ਪਲ ਆਰਾਮ ਕਰਦੀਆਂ ਹਨ, ਪਰ ਡੋਲਦਾ ਕੋਈ ਨਹੀਂ। ਗੁਰੂ ਸਾਹਿਬ ਜੀ ਦੀ ਇਸ ਯਾਤਰਾ 'ਤੇ ਸਿਰਫ waheguru waheguru ਕਰਕੇ ਉਸ ਦਾ ਸ਼ੁਕਰਾਨਾ ਕਰਦੇ ਹੋਏ ਅੱਗੇ ਵਧਦੇ ਜਾਂਦੇ ਹਨ। ਰਸਤੇ ਵਿੱਚ ਜਗ੍ਹਾ ਜਗ੍ਹਾ ਦੇ ਉੱਤੇ ਛੋਟੀਆਂ ਛੋਟੀਆਂ ਦੁਕਾਨਾਂ ਹਨ, ਜਿੱਥੋਂ ਸੰਗਤਾਂ ਚਾਹ ਪੀਂਦੀਆਂ ਹਨ, ਪਰੌਂਠੇ ਛਕਦੀਆਂ ਹਨ, ਆਪਣੇ ਲੋੜਵੰਦ ਜਿੰਨੀ ਕੁ ਸਰੀਰ ਨੂੰ ਲੋੜ ਹੋਵੇ ਉਹ ਖਾਣਾ ਗ੍ਰਹਿਣ ਕਰਦੀਆਂ ਹਨ ਅਤੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਦੇ ਹੋਏ ਤਕਰੀਬਨ 4 ਕਿਲੋਮੀਟਰ ਦਾ ਇਹ ਸਫ਼ਰ ਕਰਨ ਤੋਂ ਬਾਅਦ ਸੰਗਤਾਂ ਨੂੰ ਜੋ ਸਾਹਮਣੇ ਨਜ਼ਾਰਾ ਨਜ਼ਰ ਆਉਂਦਾ ਹੈ ਉਹ ਇੱਕ ਅਲੱਗ ਹੀ ਉਹਨਾਂ ਨੂੰ ਆਨੰਦ ਦਿੰਦਾ ਹੈ। ਉਹ ਹੈ ਜੰਗਲਾਂ ਦੇ ਵਿੱਚੋਂ ਦੀ ਪਾਰ ਹੋ ਕੇ ਇੱਕ ਖੁੱਲ੍ਹੀ ਜਿਹੀ ਵੈਲੀ ਆਉਂਦੀ ਹੈ, ਜੋ ਕਿ ਅੱਧਾ ਕਿਲੋਮੀਟਰ ਚੌੜੀ ਹੋਊਗੀ ਅਤੇ ਇੰਨੀ ਹੀ ਲੰਬੀ ਹੋਏਗੀ। ਉੱਥੇ ਹੀ ਇੱਕ ਹੈਲੀਪੈਡ ਬਣਿਆ ਹੋਇਆ ਹੈ। ਇੱਥੋਂ ਦਾ ਨਜ਼ਾਰਾ ਇਸ ਤਰ੍ਹਾਂ ਦਾ ਹੈ ਕਿ ਉੱਚੀਆਂ ਉੱਚੀਆਂ ਪਹਾੜੀਆਂ ਦੇ ਵਿੱਚ ਘਾਹ ਦੀ ਖੁੱਲ੍ਹੀ ਵਾਲੀ ਬਿਲਕੁਲ ਇਸ ਤਰ੍ਹਾਂ ਲੱਗਦਾ ਹੈ ਕਿ ਤੁਸੀਂ ਇੱਕ ਵੱਖਰੇ ਹੀ ਸਵਰਗ ਵਿੱਚ ਪਹੁੰਚ ਗਏ ਹੋ। ਜਿਹੜੀਆਂ ਸੰਗਤਾਂ ਪੈਸੇ ਖਰਚ ਕੇ ਹੇਮਕੁੰਟ ਸਾਹਿਬ ਆਉਂਦੀਆਂ ਹਨ, ਉਹ gobind ghat ਤੋਂ ਹੈਲੀਕਾਪਟਰ ਦੁਆਰਾ ਇਸ ਜਗ੍ਹਾ 'ਤੇ ਆਉਂਦੀਆਂ ਹਨ, ਜੋ ਕਿ ਗੋਬਿੰਦ ਧਾਮ ਤੋਂ 1 ਕਿਲੋਮੀਟਰ ਪਹਿਲਾਂ ਹੀ ਸਟੇਜ ਲੱਗ ਜਾਂਦੀ ਹੈ ਅਤੇ ਇੱਥੇ ਹੀ ਸੰਗਤਾਂ ਹੈਲੀਕਾਪਟਰ ਦੁਆਰਾ ਆ ਕੇ ਇੱਥੋਂ ਫਿਰ 1 ਕਿਲੋਮੀਟਰ ਦਾ ਸਫ਼ਰ ਕਰ ਗੋਬਿੰਦ ਧਾਮ ਪਹੁੰਚਦੀਆਂ ਹਨ। ਬੇਅੰਤ ਸੰਗਤਾਂ ਇਸ ਵੈਲੀ ਦੇ ਕਿਨਾਰੇ 'ਤੇ ਲੱਗੇ ਹੋਏ ਬੈਂਚਾਂ 'ਤੇ ਅਤੇ ਘਾਹ ਦੇ ਉੱਤੇ ਬਹਿ ਕੇ ਇਸ ਦਾ ਆਨੰਦ ਲੈਂਦੀਆਂ ਹਨ, ਕਿਉਂਕਿ ਦੂਰ ਦੂਰ ਗਲੇਸ਼ੀਅਰ, ਬਰਫਾਂ ਲੱਦੇ ਪਹਾੜ ਅਤੇ ਵਗਦੇ ਹੋਏ ਝਰਨੇ ਜਦੋਂ ਨਜ਼ਰ ਆਉਂਦੇ ਹਨ ਤੇ ਆਪ ਜੀ ਦੀਆਂ ਅੱਖਾਂ ਨੂੰ ਇੱਕ ਵੱਖਰੇ ਹੀ ਸਵਰਗ ਦਾ ਨਜ਼ਾਰਾ ਦਿੰਦੇ। ਗੋਬਿੰਦ ਧਾਮ ਤੋਂ 1 ਕਿਲੋਮੀਟਰ ਪਹਿਲਾਂ ਵੈਲੀ ਤੋਂ ਬਾਅਦ ਇੱਕ ਸੰਘਣਾ ਜੰਗਲ ਆਉਂਦਾ ਹੈ, ਜਿੱਥੇ ਉੱਚੇ ਉੱਚੇ ਦੇਵਦਾਰ ਦੇ ਦਰਖਤ ਇੰਨੇ ਸੰਘਣੇ ਹੁੰਦੇ ਹਨ ਕਿ ਥੱਲੇ ਤੱਕ ਰੋਸ਼ਨੀ ਦਾ ਆਉਣਾ ਹੀ ਮੁਸ਼ਕਲ ਹੋ ਜਾਂਦਾ ਹੈ। ਕਿਸੇ ਜਗ੍ਹਾ ਦੇ ਉੱਤੋਂ ਕੋਈ ਪੱਤੇ ਟੁੱਟੇ ਹੋਣ ਤੇ ਰੋਸ਼ਨੀ ਇਸ ਤਰ੍ਹਾਂ ਆਉਂਦੀ ਹੈ ਜਿੱਦਾਂ ਦੂਰ ਕਿਸੇ ਨੇ ਟਾਰਚ ਮਾਰ ਕੇ ਸਾਨੂੰ ਰੋਸ਼ਨੀ ਦਾ ਇਸ਼ਾਰਾ ਕਰਦੇ ਹਨ। ਇੱਕ ਅਲੱਗ ਹੀ ਨਜ਼ਾਰਾ ਪੇਸ਼ ਹੁੰਦਾ ਹੈ। ਮੋਟੇ-ਮੋਟੇ ਦਰਖਤਾਂ ਦੇ ਵਿੱਚੋਂ ਦੀ ਰਸਤਾ ਬਣਿਆ ਹੋਇਆ ਹੈ ਤੇ ਸੰਗਤਾਂ waheguru waheguru ਕਰਦੀਆਂ ਇਹ ਰਸਤਾ ਪਾਰ ਕਰਦੀਆਂ ਹਨ। ਇਸ ਰਸਤੇ ਦੇ ਉੱਤੇ ਘੋੜਿਆਂ ਦੇ ਆਉਣ ਜਾਣ ਕਰਕੇ ਤਿਲਕਣ ਵੀ ਕਾਫੀ ਹੋ ਜਾਂਦੀ ਹੈ ਤੇ ਸੰਗਤਾਂ ਨੂੰ ਬੇਨਤੀ ਹੈ ਕਿ ਜਦੋਂ ਵੀ ਆਪ ਜਾਓ ਤੇ ਬੜੇ ਹੀ ਆਰਾਮ ਦੇ ਨਾਲ ਇਹ ਰਸਤਾ ਲੰਘਣਾ, ਕਿਉਂਕਿ ਇੱਥੋਂ ਤਿਲਕ ਕੇ ਸੱਟ ਲੱਗਣ ਦਾ ਖਤਰਾ ਬਣਿਆ ਰਹਿੰਦਾ ਹੈ। ਗੁਰੂ ਜੀ ਦੀ ਪਿਆਰ ਵਿੱਚ ਭਿੱਜੀਆਂ ਹੋਈਆਂ ਸੰਗਤਾਂ ਹੌਲੀ ਹੌਲੀ ਕਦਮ ਕਦਮ ਵਧਾਉਂਦੀਆਂ ਹੋਈਆਂ ਜਦੋਂ ਇਹ ਜੰਗਲ ਪਾਰ ਕਰਦੀਆਂ ਹਨ ਤੇ ਪਹੁੰਚ ਜਾਂਦੀਆਂ ਹਨ ਗੋਬਿੰਦ ਧਾਮ। ਇੱਕ ਛੋਟਾ ਜਿਹਾ ਕਸਬਾ ਹੈ ਤੇ ਕਸਬੇ ਦੇ ਇੱਕ ਕਿਨਾਰੇ ਦੇ ਉੱਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਬਹੁਤ ਹੀ ਵਿਸ਼ਾਲ ਰਿਹਾਇਸ਼ੀ ਬਿਲਡਿੰਗਾਂ ਬਣੀਆਂ ਹੋਈਆਂ ਹਨ, ਜੋ ਸੰਗਤਾਂ ਇਸ ਜਗ੍ਹਾ 'ਤੇ ਆ ਕੇ ਆਪਣਾ ਆਧਾਰ ਕਾਰਡ ਦਿਖਾ ਕੇ ਆਪਣੇ ਸੌਣ ਦੀ ਜਗ੍ਹਾ ਦਾ ਨੰਬਰ ਲੈ ਸਕਦੀਆਂ ਹਨ। ਬਿਸਤਰੇ ਉੱਥੇ ਪਏ ਹੁੰਦੇ ਹਨ। ਇਹ ਜਗ੍ਹਾ ਕਾਫੀ ਠੰਡੀ ਹੈ, ਮੌਸਮ ਠੰਡਾ ਹੈ, ਆਸ-ਪਾਸ ਬਰਫਾਂ ਲੱਗੀਆਂ ਪਹਾੜੀਆਂ ਹਨ ਅਤੇ ਇਸ ਜਗ੍ਹਾ 'ਤੇ ਆਪ ਜੀ ਨੂੰ ਗਰਮ ਕੱਪੜਿਆਂ ਦੀ ਲੋੜ ਪੈਂਦੀ ਹੈ। ਜੈਕਟਾਂ ਤਕਰੀਬਨ ਸੰਗਤਾਂ ਕੋਲ ਹੁੰਦੀਆਂ ਹਨ, ਕਿਉਂਕਿ ਠੰਡੀ ਹਵਾਵਾਂ ਜੋ ਚੱਲਦੀਆਂ ਹਨ ਅਤੇ ਆਪ ਜੀ ਨੂੰ ਕੰਬਣੀਆਂ ਲਾ ਦਿੰਦੀਆਂ ਹਨ। ਇਸ ਜਗ੍ਹਾ ਦੇ ਉੱਤੇ ਸੰਗਤਾਂ ਸੋਹਣੇ ਦਰਬਾਰ ਵਿੱਚ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਹਾਜ਼ਰੀ ਭਰਦੀਆਂ ਹਨ ਅਤੇ ਪ੍ਰਸ਼ਾਦਾ ਪਾਣੀ ਛਕ ਕੇ ਰਾਤ ਇੱਥੇ ਹੀ ਵਿਸ਼ਰਾਮ ਕਰਦੀਆਂ ਹਨ। ਇੱਥੋਂ ਹੀ ਫਿਰ ਅਗਲੀ ਯਾਤਰਾ ਸ਼ੁਰੂ ਹੁੰਦੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸੀ gobind ghat ਤੋਂ ਲੈ ਕੇ ਗੋਬਿੰਦ ਧਾਮ ਤੱਕ ਦਾ ਸਫ਼ਰ ਜੋ ਆਪ ਜੀ ਨੇ darshan ਕੀਤਾ। ਆਪ ਜੀ ਨੂੰ ਅਗਲੀ ਵੀਡੀਓ ਵਿੱਚ ਇਸ ਜਗ੍ਹਾ ਤੋਂ, gobind ghat ਤੋਂ hemkunt ਸਾਹਿਬ ਜੀ ਦੇ ਖੁੱਲ੍ਹੇ darshan ਦੀਦਾਰੇ ਕਰਵਾਵਾਂਗੇ ਅਤੇ ਤੁਹਾਨੂੰ ਦੱਸਾਂਗੇ ਕਿ ਰਸਤੇ ਵਿੱਚ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ ਅਤੇ ਤੁਸੀਂ ਕਿਸ ਤਰ੍ਹਾਂ ਇੱਥੇ ਰਸਤੇ 'ਤੇ ਜਾ ਸਕਦੇ ਹੋ ਅਤੇ ਕਿੱਥੇ ਰੁਕਣਾ ਹੈ ਅਤੇ ਕਿਵੇਂ ਗੁਰੂ ਸਾਹਿਬ ਜੀ ਦੇ ਖੁੱਲ੍ਹੇ darshan ਦੀਦਾਰੇ ਕਰਕੇ ਨਿਹਾਲ ਨਿਹਾਲ ਹੋਣਾ ਹੈ। ਜੁੜੇ ਰਹੋ sarwan singh nirwair Khalsa ਦੇ YouTube channel ਦੇ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰਕੇ ਜ਼ਰੂਰ ਦੱਸੋ ਕਿ ਆਪ ਜੀ ਨੂੰ ਇਹ ਯਾਤਰਾ ਕਿਵੇਂ ਦੀ ਲੱਗੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਇੰਨੀ ਸੇਵਾ ਪ੍ਰਵਾਨ ਕਰਨੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।